ਭਵਾਨੀਗੜ੍ਹ ਦੇ ਨੇੜਲੇ ਪਿੰਡ ਆਲੋ ਅਰਖ ਦੇ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਵਿਖੇ ਵੱਡੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੋ ਰਹੀਆਂ ਹਨ। ਜੇਕਰ ਇਸ ਗੁਰੂ ਘਰ ਦੇ ਇਤਿਹਾਸ ਬਾਰੇ ਗੱਲ ਕਰੀਏ ਤਾਂ ਜਿਸ ਸਮੇਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੇ ਸ਼ਹਾਦਤ ਦਿੱਤੀ ਸੀ, ਤਾਂ ਉਸ ਤੋਂ ਬਾਅਦ ਉਹਨਾਂ ਦੀਆਂ ਅਸਥੀਆਂ ਦੀਵਾਨ ਟੋਡਰਮਲ ਇੱਥੇ ਲੈ ਕੇ ਆਏ ਸਨ, ਜਿੱਥੇ ਅੱਜ ਵੀ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚ ਰਹੀਆਂ ਹਨ ਅਤੇ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੀਆਂ ਹਨ।
ਇਹ ਜਿਹੜਾ ਆਪਾਂ ਸਥਾਨ 'ਤੇ ਖੜ੍ਹੇ ਹਾਂ, ਇਹ ਸਥਾਨ ਦਾ ਨਾਮ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਯਾਦਗਾਰ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ। ਇੱਥੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜਦੋਂ ਪਹਿਲੀ ਯਾਤਰਾ ਪਟਨਾ ਸਾਹਿਬ ਨੂੰ ਗਏ ਨੇ, ਤਾਂ ਇੱਥੇ ਚਰਨ ਪਾਏ। ਇੱਥੇ ਇੱਕ ਨਿੰਮ ਦਾ ਦਰਖਤ ਹੁੰਦਾ ਸੀ, ਉਸ ਦੇ ਨਿੰਮ ਥੱਲੇ ਬੈਠੇ ਤਾਂ ਕਹਿੰਦੇ ਨੇ ਕਿ ਉਹ ਪਿੱਛੋਂ ਨਿੰਮ ਦੇ ਪੱਤੇ ਵੀ ਮਿੱਠੇ ਹੋ ਗਏ ਸੀ। ਉਹ ਸਮੇਂ ਦੇ ਨਾਲ ਸੁੱਕ ਗਿਆ। ਇਹ ਜਿਹੜੀ ਜ਼ਮੀਨ ਆ, ਇਹ ਦੀਵਾਨ ਟੋਡਰਮੱਲ ਦੀ ਆ। ਟੋਡਰਮੱਲ ਆ ਸਾਹਮਣੇ ਪਿੰਡ ਕਾਕੜਾ ਏ, ਇੱਥੋਂ 2-2.5 ਕਿਲੋਮੀਟਰ ਆ, ਉੱਥੇ ਦਾ ਰਹਿਣ ਵਾਲਾ ਸੀ। ਸੋ ਇਹ ਦੀਵਾਨ ਟੋਡਰਮੱਲ ਉਹੀ ਦੀਵਾਨ ਟੋਡਰਮੱਲ ਸੀ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦਾ ਮੋਹਰਾਂ ਖੜ੍ਹੀਆਂ ਕਰਕੇ ਸੰਸਕਾਰ ਕੀਤਾ। ਇੱਥੇ ਜਦੋਂ ਦੀਵਾਨ ਟੋਡਰਮੱਲ ਨੂੰ ਪਤਾ ਲੱਗਿਆ ਤੇ ਉਹਨਾਂ ਦੇ ਨਾਲ ਇੱਕ ਭਾਈ ਜੋਧ ਸਿੰਘ ਸੀ, ਜੋ ਕਿ ਆਲੋ ਅਰਖ ਦਾ ਸੀ। ਉਹ ਪਹਿਲਾਂ ਤੋਂ ਹੀ ਦੀਵਾਨ ਟੋਡਰਮੱਲ ਨਾਲ ਰਹਿੰਦਾ ਹੁੰਦਾ ਸੀ। ਜੋਧ ਸਿੰਘ ਨੇ ਜਾ ਕੇ ਟੋਡਰਮੱਲ ਨੂੰ ਦੱਸਿਆ ਕਿ ਇੱਥੇ ਤੁਹਾਡੇ ਜ਼ਮੀਨ ਦੇ ਵਿੱਚ ਕੋਈ ਮਹਾਂਪੁਰਸ਼ ਪਹੁੰਚੇ ਨੇ ਬਹੁਤ ਸਾਰੀਆਂ ਸੰਗਤਾਂ ਲੈ ਕਰਕੇ। ਤਾਂ ਦੀਵਾਨ ਟੋਡਰਮੱਲ ਪ੍ਰਸ਼ਾਦਾ ਪਾਣੀ ਲੈ ਕਰਕੇ ਸਤਿਗੁਰੂ ਦੇ ਚਰਨ ਕਮਲਾਂ ਪਾਸ ਹਾਜ਼ਰ ਹੋਇਆ। ਸਤਿਗੁਰੂ ਜੀ 18 ਕੱਤਕ 1722 ਬਿਕਰਮੀ ਨੂੰ ਇੱਥੇ ਆਏ ਸੀ ਤੇ 19 ਕੱਤਕ ਨੂੰ ਅੱਗੇ ਭਵਾਨੀਗੜ੍ਹ ਚਲੇ ਗਏ ਸੀ। ਸੋ ਸੇਵਾ ਕਰਦਾ ਦਿਨ ਰਾਤ ਬਹੁਤ ਟੋਡਰਮੱਲ ਨੇ ਸੇਵਾ ਕੀਤੀ। ਅਗਲੇ ਦਿਨ ਜਦੋਂ ਸਤਿਗੁਰੂ ਭਵਾਨੀਗੜ੍ਹ ਨੂੰ ਜਾਣ ਲੱਗੇ ਤਾਂ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀਓ, ਆਪ ਇਸ ਜਗ੍ਹਾ ਤੇ ਹੋਰ ਰਹੋ ਜਾਂ ਫਿਰ ਮੈਨੂੰ ਆਪ ਜੀ ਦੇ ਜਥੇ ਦੇ ਨਾਲ ਹੀ ਰੱਖੋ, ਕਿਰਪਾ ਕਰੋ ਮੈਨੂੰ ਤਾਂ ਕਿ ਮੇਰਾ ਜਨਮ ਸਫਲਾ ਹੋ ਜਾਵੇ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਚਨ ਕੀਤੇ ਕਿ ਟੋਡਰਮੱਲ, ਤੇਰੇ ਕੋਲੇ ਬਹੁਤ ਕੁਛ ਹੋਊਗਾ, ਸਭ ਕੁਛ ਰਿੱਧ ਸਿੱਧ ਤੈਨੂੰ ਬਖਸ਼ ਦਿੱਤੀਆਂ ਅਤੇ ਚਰਨ ਪਾਹੁਲ ਵੀ ਦਿੱਤੀ, ਟੋਡਰਮੱਲ ਨੂੰ ਆਪਣਾ ਸਿੱਖ ਬਣਾਇਆ। ਸਤਿਗੁਰੂ ਜੀ ਨੇ ਬਚਨ ਕੀਤਾ ਕਿ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਤੇਤੋਂ ਐਡੀ ਵੱਡੀ ਸੇਵਾ ਲੈਣੀ ਆ ਕਿ ਸਾਰਾ ਸੰਸਾਰ ਤੇਰੀ ਸੇਵਾ ਨੂੰ ਯਾਦ ਰੱਖਿਆ ਕਰੂਗਾ। ਸੋ ਉਹੀ ਬਚਨਾਂ ਅਨੁਸਾਰ ਟੋਡਰਮੱਲ ਨੇ ਗੁਰਦੁਆਰਾ ਜੋਤੀ ਸਰੂਪ ਫਤਿਹਗੜ੍ਹ ਸਾਹਿਬ ਵਿਖੇ ਮਾਤਾ ਗੁਜਰ ਕੌਰ ਜੀ ਤੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਮੋਹਰਾਂ ਖੜ੍ਹੀਆਂ ਕਰਕੇ ਸੰਸਕਾਰ ਕੀਤਾ ਸੀ। ਉਸ ਤੋਂ ਤੀਜੇ ਦਿਨ ਭਾਈ ਜੋਧ ਸਿੰਘ ਨੂੰ ਅੰਗੀਠੇ ਦੇ ਅਸਤ ਚੁੱਕ ਕਰਕੇ ਇਸ ਸਥਾਨ ਤੇ ਭੇਜਿਆ ਸੀ। ਇੱਥੇ ਇੱਕ ਪਹਿਲਾਂ ਸਾਧੂ ਰਹਿੰਦਾ ਹੁੰਦਾ ਸੀ ਤੇ ਉਹ ਉਹਨਾਂ ਨੇ ਦੋਨਾਂ ਨੇ ਰਲ ਮਿਲ ਕਰਕੇ ਡੂੰਘਾ ਟੋਆ ਪੱਟ ਕਰਕੇ ਇਹ ਅਸਤ ਇੱਥੇ ਦਬਾ ਦਿੱਤੇ। ਇਹ ਗੁਰੂ ਕੀਆਂ ਸਾਖੀਆਂ ਦੇ ਵਿੱਚ ਵੀ ਇਸ ਗੱਲ ਦਾ ਜ਼ਿਕਰ ਆਉਂਦਾ ਏ। ਤੇ ਉਹ ਉੱਪਰ ਥੜਾ ਬਣਾ ਦਿੱਤਾ। ਸੋ ਉਹ ਥੜਾ ਉੱਥੋਂ ਤੋਂ ਗੁਰਦੁਆਰਾ ਸਾਹਿਬ ਬਣ ਗਿਆ ਸਮੇਂ ਅਨੁਸਾਰ।
ਮੈਨੂੰ ਪਤਾ ਲੱਗਿਆ ਸੀ ਵੀ ਇੱਥੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਨੇ, ਜਿਨ੍ਹਾਂ ਨੇ ਸ਼ਹਾਦਤ ਦਿੱਤੀ ਹੈ ਸਾਡੇ ਧਰਮ ਨੂੰ ਬਚਾਉਣ ਲਈ, ਉਹਨਾਂ ਦੀ ਅਸਥੀਆਂ ਇੱਥੇ ਇਸ ਸਥਾਨ 'ਤੇ ਨੇ ਤੇ ਅਸੀਂ ਉਹੀ ਦਰਸ਼ਨ ਕਰਨ ਲਈ ਆਏ ਸੀ ਆਪਣੇ ਪੂਰੇ ਕਾਲਜ ਨਾਲ ਤੇ ਬੜਾ ਹੀ ਚੰਗਾ ਲੱਗਿਆ, ਬੜਾ ਹੀ ਸ਼ਾਂਤਮਈ ਮਾਹੌਲ ਸੀ। ਅਸੀਂ ਮਾਤਾ ਗੁਜਰ ਕੌਰ ਦੇ ਚਰਨਾਂ ਦੇ ਜਿਹੜੇ ਛਾਪ ਹੈ ਇੱਥੇ ਪਾਈ ਗਈ ਆ, ਉਹਨਾਂ ਦੇ ਵੀ ਦਰਸ਼ਨ ਕਰੇ ਨੇ ਅਤੇ ਬੜਾ ਹੀ ਚੰਗਾ ਲੱਗਦਾ, ਆਪਣਾ ਇਤਿਹਾਸ ਪਤਾ ਲੱਗਦਾ ਸਾਨੂੰ ਇੱਥੇ ਆ ਕੇ ਕਿ ਕਿੰਨਾ ਕੁਰਬਾਨੀਆਂ ਭਰਿਆ ਇਤਿਹਾਸ ਰਿਹਾ ਸਾਡਾ ਅਤੇ ਸਾਡੇ ਪੰਜਾਬ ਦਾ, ਅਤੇ ਬੜਾ ਹੀ ਮਾਣ ਮਹਿਸੂਸ ਹੁੰਦਾ।
ਅੱਜ ਵੀ ਬਹੁਤ ਦੁਨੀਆ ਔਰ ਦੂਰ ਦੂਰ ਤੋਂ, ਕੈਨੇਡਾ, ਅਮਰੀਕਾ ਤੋਂ ਬਹੁਤ ਸੰਗਤ ਆਉਂਦੀ ਹੈ। ਬਹੁਤ ਸ਼ਰਧਾ ਦਾ ਗੁਰਦੁਆਰਾ ਜੀ ਇਹ। ਬਹੁਤ ਪ੍ਰੇਮ ਨਾਲ ਆਉਂਦੀ ਹੈ ਦੁਨੀਆ।
ਬੱਚੇ ਆਉਂਦੇ ਨੇ ਦਰਸ਼ਨ ਕਰਨ ਲਈ?
ਬੱਚੇ ਦਰਸ਼ਨ ਕਰਨ ਵਾਸਤੇ ਆਉਂਦੇ ਨੇ ਜੀ। ਸਰੋਵਰ ਦੀ ਵੀ ਬਹੁਤ ਵਧੀਆ ਮਹਾਨਤਾ ਜੀ। ਇਹਦੇ ਸਰੋਵਰ ਆਪੇ ਪ੍ਰਗਟ ਹੋਇਆ ਹੈ ਇਸ ਜਗ੍ਹਾ ਤੋਂ ਜੀ। ਅਸੀਂ ਨੇ ਦੇਖਿਆ ਜੀ, ਸਾਡਾ ਬਚਪਨ ਹੀ ਉਰੇ ਦਾ ਜੀ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.